ਗੁਰਿਆਈ ਦਿਵਸ ਜਿਹੜਾ ਤਨਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ 21 ਨਵੰਬਰ ਤੋਂ 29 ਨਵੰਬਰ ਤੱਕ ਮਨਾਇਆ ਜਾ ਰਿਹਾ ਹੈ ਨਗਰ ਕੀਰਤਨ ਜਿਹੜਾ 28 ਨੂੰ ਵਿਵਾਨਗੜ੍ਹ ਕੀਰਤਪੁਰ ਸਾਹਿਬ ਆਏਗਾ ਤੋਂ 29 ਨੂੰ ਅੰਮ੍ਰਿਤ ਵੇਲੇ पैदल चलके ओही भावना ਲੈ ਕੇ ਗੁਰਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜਤਾ ਜੀ ਆ ਰਹੇ ਆ ਜਿਹੜੀਆਂ ਸੰਪਰਦਾਵਾਂ ਨਿਹੰਗ ਜਥੇਬੰਦੀਆਂ ਸ਼੍ਰੋਮਣੀ ਕਮੇਟੀ ਸਿੰਘ ਸੁਭਾਵਾਂ ਧਾਰਮਿਕ ਜਥੇਬੰਦੀਆਂ ਸਾਰੀਆਂ ਉਹਦੇ ਵਿੱਚ ਸ਼ਾਮਲ ਹੋਣਗੀਆਂ ਮਨ ਨੂੰ ਇਹ ਮਹਿਸੂਸ ਹੁੰਦਾ ਕਿ ਗੁਰਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆ ਰਹੇ ਆ ਤੇ ਉਹਦੇ ਤੇ ਫਿਰ ਸਮਾਗਮ ਹੋਏਗਾ ਜਿਹੜਾ ਸੰਸਕਾਰ ਹੋਇਆ ਸੀਸ ਗੰ ਗੁਰਤੇਗ ਬਹਾਦਰ ਸਾਹਿਬ ਜੀ ਦਾ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਗੁਰਤੇਗਬਾਦ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸਤਾਬਦੀ ਨਾਲ ਹੀ ਭਾਈ ਮਤੀ ਦਾਸ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਤੇ ਨਾਲ ਗੁਰਤਾ ਗੁਰਿਆਈ ਦਿਵਸ ਜਿਹੜਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੇ 21 ਨਵੰਬਰ ਤੋਂ 29 ਨਵੰਬਰ ਤੱਕ ਮਨਾਇਆ ਜਾ ਰਿਹਾ ਤੇ ਇਹਦੇ ਵੱਡੇ ਸਮਾਗਮ ਹੋ ਰਹੇ ਆ ਤੇ ਇਹਦੇ ਵਿੱਚ ਪਹਿਲਾਂ 21 ਨੂੰ ਅ ਸ਼੍ਰੀ ਖੰਡਪਰ ਸਾਹਿਬ ਦੇ ਭੋਗ ਪਾਈ ਜਾਣਗੇ ਤੇ 23 ਨੂੰ ਗੁਰਤਾ ਗੱਦੀ ਜਿਹੜੀ ਆ 10ਵੇਂ ਪਤਾ ਜੀ ਦੀ ਉਹਦੇ ਸਮਾਗਮ ਹੋਣਗੇ ਉਹਨਾਂ ਤੋਂ ਬਾਅਦ 23 ਨੂੰ ਪਾਠ ਰੱਖੇ ਜਾਣਗੇ ਤੇ 25 ਨੂੰ ਫਿਰ ਸ਼ਹੀਦੀ ਜਿਹੜੀ ਆ ਸਮਾਗਮ ਜਿਹੜਾ ਗੁਰਤੇਗ ਬਾਦਲ ਸਾਹਿਬ ਮਹਾਰਾਜ ਦਾ ਉਹ ਤੋਂ ਬਾਅਦ ਦੇ ਵਿੱਚ ਜਿਹੜੇ 26 27 28 ਨੂੰ ਸਮਾਗਮ ਹੁਣ ਨਿਰੰਤਰ ਸਮਾਗਮ ਚੱਲਣਗੇ ਦਿਨ ਰਾਤ ਤੇ ਉਹਦੇ ਤੋਂ ਬਾਅਦ ਜਿਹੜਾ 29 ਦਾ ਸਮਾਗਮ ਹੈ ਕਿਉਂਕਿ ਇੱਕ ਨਗਰ ਕੀਰਤਨ ਜਿਹੜਾ ਭਾਈ ਜੈਤਾ ਜੀ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ 28 ਨੂੰ ਵਿਵਾਨਗੜ੍ਹ ਕੀਤਪੁਰ ਸਾਹਿਬ ਆਏਗਾ ਤੋਂ 29 ਨੂੰ ਅਮਰਤ ਵੇਲੇ ਪੈਦਲ ਚੱਲ ਕੇ ਉਹੀ ਭਾਵਨਾ ਲੈ ਕੇ ਗੁਰਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜੀ ਆ ਰਿਹਾ ਤੇ ਉਹ ਭਾਵਨਾ ਲੈ ਕੇ ਸਮੂਚੀਆਂ ਜਿਹੜਾ ਸਿੱਖ ਜਗਤ ਹੀ ਮੈਂ ਕਹਾਂਗਾ ਜੇ ਦੁਨੀਆ ਸੰਪਰਦਾਵਾਂ ਨਿਹੰਗ ਜਥੇਬੰਦੀਆਂ ਸ਼ੋਮਣੀ ਕਮੇਟੀ ਸਿੰਘ ਸੁਭਾਵਾਂ ਧਾਰਮਿਕ ਜਥੇਬੰਦੀਆਂ ਸਾਰੀਆਂ ਉਹਦੇ ਵਿੱਚ ਸ਼ਾਮਲ ਹੋਣਗੀਆਂ ਤਾਂ ਕਿ ਆ ਇੱਕ ਮਨ ਨੂੰ ਇਹ ਮਹਿਸੂਸ ਹੁੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਆ ਰਹੇ ਆ ਤੇ ਉਹਦੇ ਤੇ ਫਿਰ ਸਮਾਗਮ ਹੋਏਗਾ ਜਿਹੜਾ ਸੰਸਕਾਰ ਹੋਇਆ ਸੀਸਗੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤੇ ਉਹਦੇ ਤੇ ਸਮਾਗਮ ਜਿਹੜੇ 29 ਨੂੰ ਸਮਾਗਮ ਹੋਣਗੇ ਤੇ 29 ਨੂੰ ਹੀ ਜਿਹੜੀ ਸਮਾਪਤੀ ਹੋਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਸਾਰੀ ਬਣੀ ਹੋਈ ਟੀਮ ਨੂੰ ਸਮੁੱਚੇ ਪੰਥ ਨੂੰ ਵਧਾਈ ਇਹ ਇਸ ਗੱਲ ਦੀ ਦੇਣਾ ਚਾਹੁੰਦੀ ਆ ਕਿ ਐਸ ਵੀਰੇ ਜਿਹੜੇ ਗੁਰਤੇਗ ਬਹਾਦਰ ਪਾਸ਼ਾ ਦਾ 350ਵਾਂ ਸ਼ਹੀਦ ਦੀਪੁਰਾਵਾਂ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦਾ ਸ਼ਹੀਦ ਦੀਪੁਰਾਵ ਮਨਾਇਆ ਜਾ ਰਿਹਾ ਹੈ ਵੱਡੇ ਪੱਧਰ ਤੇ ਪੂਰੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਅਸਾਮ ਤੋਂ ਲੈ ਕੇ ਜਿਹੜਾ ਨਗਰ ਕੀਰਤਨ ਚੱਲ ਕੇ ਆਇਆ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਥਾਂ-ਥਾਂ 'ਤੇ ਸਵਾਗਤ ਕਰ ਰਹੀਆਂ ਨੇ ਦੂਜਾ ਨਗਰ ਕੀਰਤਨ ਜਿਹੜਾ ਕਿ ਹੁਣ ਕਸ਼ਮੀਰ ਦੀ ਧਰਤੀ ਤੋਂ ਕਸ਼ਮੀਰੀ ਪੰਡਤਾਂ ਨੇ ਜਿੱਥੋਂ ਫਰਿਆਦ ਲੈ ਕੇ ਆਏ ਸੀ ਮਟਨ ਦੀ ਧਰਤੀ ਤੋਂ ਚੱਲ ਕੇ ਆਨੰਦਪੁਰ ਸਾਹਿਬ ਵਿਖੇ ਆ ਰਿਹਾ ਹੈ ਤੇ ਜਿਵੇਂ ਮਾਣਯੋਗ ਮੁਖ ਸਕੱਤਰ ਸਾਹਿਬ ਨੇ ਤੁਹਾਨੂੰ ਦੱਸਿਆ ਹੈ ਕਿ ਪ੍ਰੋਗਰਾਮ ਲੜੀਵਾਰ ਇਸੇ ਤਰ੍ਹਾਂ ਚੱਲ ਰਹੇ ਨੇ ਔਰ ਬਹੁਤ ਵੱਡਾ ਉਤਸ਼ਾਹ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਹਿਜ ਪਾਠਾਂ ਦੀਆਂ ਲੜੀਆਂ ਜੋ ਸੰਗਤਾਂ ਨੇ ਚਲਾਈਆਂ ਨੇ ਕੱਲ ਹੀ ਬਾਬਾ ਬਕਾਲਾ ਵਿਖੇ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ 26 ਸਾਲ 9 ਮਹੀਨੇ 13 ਦਿਨ ਪਸਿਆ ਕੀਤੇ ਉਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਸਹਿਜ ਪਾਠਾਂ ਦੇ ਭੋਗ ਪਾਏ ਆ ਇਸ ਤੋਂ ਬਾਅਦ 16 ਤਰੀਕ ਨੂੰ ਰਣਪੁਰ ਸਾਹਿਬ ਦੀ ਧਰਤੀ ਤੇ ਇਸੇ ਤਰ੍ਹਾਂ ਪਾਠਾਂ ਦੇ ਭੋਗ ਬਣਿਆ ਇੱਕ ਸਮਾ ਬਣਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿਸ ਤਰ੍ਹਾਂ ਸੰਸਾਰ ਵਿੱਚ ਧਰਮ ਦੀ ਚਾਦਰ ਬਣ ਕੇ ਪ੍ਰਗਟ ਹੋਏ ਜਿਵੇਂ ਬਾਣੀ ਦਾ ਫਰਮਾਨ ਹੈ ਪ੍ਰਗਟ ਪਏ ਗੁਰਤੇਗ ਬਹਾਦਰ ਸਗਲ ਸ੍ਰਿਸ਼ਟ ਕੀ ਟਾਪੀ ਚਾਦਰ ਉਸੇ ਤਰ੍ਹਾਂ ਹੀ ਸੰਗਤਾਂ ਉਸ ਪੂਰੇ ਉਤਸ਼ਾਹ ਨਾਲ ਵੱਧ ਕੇ ਅੱਗੇ ਤੁਰ ਰਹੀਆਂ 29 ਤਰੀਕ ਨੂੰ ਜਿਹੜਾ ਅਖੀਰਲਾ ਜਲਵਾ ਹੋਣਾ ਹੈ ਉੱਥੇ ਸਾਡੀ ਅਰਦਾਸ ਹੈ ਕਿ ਜਿਵੇਂ ਭਾਈ ਜੱਤਾ ਜੀ ਜਦੋਂ ਗੁਰਤੇਗ ਬਾਦ ਪਾਸ਼ਾ ਦਾ ਸੀਸ ਲੈ ਕੇ ਆਏ ਤੇ ਮਾਤਾ ਗੁਜਰੀ ਜੀ ਨੇ ਆਖਿਆ ਸੀ ਆਪ ਦੀ ਨਿਭਾਈ ਮੇਰੀ ਨਿਭਾਵੇ ਸਮੁੱਚੇ ਪੰਥ ਦੀ ਅਰਦਾਸ ਹੈ ਅਸੀਂ ਇੱਕ ਪੰਥ ਇੱਕ ਗ੍ਰੰਥ ਇੱਕ ਅਰਦਾਸ ਇੱਕ ਨਿਸ਼ਾਨ ਨਾਲ ਜੁੜ ਜਾਈਏ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਨੂੰ ਸਾਡੀ ਸ਼ਰਦਾ ਜਿਹੜੀ ਹੈ ਜਿਹੜਾ ਸਾਡਾ ਸਤਕਾਰ ਉਹ ਇਹੀ ਹੋ ਸਕਦਾ ਹੈ ਕਿ ਉਹਨਾਂ ਨੇ ਇੱਕ ਜੋ ਪੁਰਨੇ ਸੁਨਹਿਰੀ ਪੁਰਨੇ ਪਾਏ ਸ਼ਹਾਦਤ ਦੇ ਸਮੇਂ ਵੀ ਜਦੋਂ ਜਲਾਦ ਨੇ ਪੁੱਛਿਆ ਅਖੀਰਲੀ ਇੱਛਾ ਤੇ ਉਹਨਾਂ ਆਖਿਆ ਕਿ ਸਾਡਾ ਮੁਖ ਗੁਰੂਵਾਲ ਹੋਵੇ ਬਸ ਅਜ ਸਮੁੱਚੀ ਕੌਮ ਗੁਰੂਵਾਲ ਮੁਖ ਕਰਕੇ ਇੱਕ ਪੰਥ ਇੱਕ ਤਖਤ ਦੀ ਅਰਦਾਸ ਕਰਦੇ ਆਂ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਵਿੱਚ ਜੁੜਦੇ ਆਂ ਪੰਥ ਦੇ ਬੋਲ ਬਾਲੇ ਕਰੀਏ ਪੰਜਾਬ ਦੇ ਵਿੱਚ ਮੁਰੇ ਵਿਕਾਸ ਦੀ ਲਹਿਰ ਲੈ ਕੇ ਆਈਏ ਮੈਂ ਆਸ ਕਰਦੀ ਆਂ ਗੁਰੂ ਸਾਹਿਬ ਕਿਰਪਾ ਕਰਨਗੇ ਸੰਗਤਾਂ ਦੇ ਇਹ ਚਰਨ ਜਿਹੜੇ ਐ ਇਹ ਗੁਰੂ ਰੂਪ ਸੰਗਤ ਦੇ ਚਰਨ ਜਿਹੜੇ ਹਨ ਇਹ ਇੱਕ ਨਵੀਂ ਲਹਿਰ ਪੈਦਾ ਕਰ ਰਹੇ ਨੇ ਔਰ ਇਹਦੇ ਲਈ ਸੋਚਿਸ਼ ਸ਼ੋਮਨੀ ਕਮੇਟੀ ਦੀ ਟੀਮ ਬਹੁਤ ਵੱਡੀ ਵਧਾਈ ਦੀ ਪਾਤਰ ਹੈ ਤਕਰੀਬਨ ਸਾਰੀ ਟੀਮ ਮੁਰਕੇ ਵੀ ਇਸੇ ਲਈ ਮੈਨੂੰ ਲੱਗਦਾ ਆਈ ਹੈ ਕਿ ਇੰਨਾ ਵਧੀਆ ਕੰਮ ਹੋ ਰਿਹਾ ਔਰ ਇਸ ਨੂੰ ਸੰਗਤੀ ਰੂਪ ਉਤਸ਼ਾਹ ਦੇ ਕੇ ਸਮੁੱਚੀ ਖਲਕਤ ਨੂੰ ਇਹਦੇ ਨਾਲ ਜੋੜਨ ਦੀ ਗੱਲ ਕਰਨੀ ਹੈ ਕਿਉਂਕਿ ਮੇਰੇ ਬਾਬੇ ਨਾਨਕ ਦਾ ਸੁਨੇਹਾ ਹੈ ਨਾਨਕ ਨਾਮ ਜੜ ਦੀ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ